ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਜਿਹੜੀ ਵੀਡੀਓ ਬਣਾ ਰਹੇ ਆ ਨਾ, ਪਿੰਡ ਦੇਵੀ ਵਾਲੇ ਆਇਆ ਸੀ ਬਾਈ ਕੋਲੇ ਮੈਂ। ਇਹਨੇ YouTube ਤੋਂ ਨੰਬਰ ਲੈ ਕੇ ਮੈਨੂੰ ਫੋਨ ਕੀਤਾ ਸੀਗਾ ਜੀ, ਤੇ ਆਪਣਾ ਹੱਕ ਸੀ ਵੀ ਇਹਨੂੰ ਸਹੀ ਰਾਏ ਦੇਣਾ। ਆਹ ਝੋਟੀ ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਆ ਬਾਈ, ਤਿੰਨ ਵਾਰੀ ਦਾ ਟੀਕਾ ਭਰਾ ਚੁੱਕਿਆ ਇਹਦੇ ਤੇ ਤਿੰਨ ਵਾਰੀ ਸਾਹਨ ਤੋਂ ਬਣ ਗਈ ਹੈ ਜੀ। ਇਹ 'ਚ ਤੁਸੀਂ ਇਹ ਦੇਖੋ ਵੀ ਵਜਨ ਹਜੇ ਝੋਟੀ ਦੇ, ਚਲੋ ਬਾਈ ਕਹਿੰਦਾ ਘਟਾਇਆ, ਪਰ ਜਿਹੜਾ ਤਿੰਨ ਵਾਰੀ ਟੀਕਾ ਭਰਾਇਆ ਉਹਦੇ 'ਚ ਮੈਨੂੰ ਲੱਗਦਾ ਵੀ ਦੋ ਵਾਰੀ ਜਿਹੜਾ ਟੀਕਾ ਉਦੋਂ ਬੱਚੇਦਾਨੀ ਸਹੀ ਨਹੀਂ ਹੋਣੀ ਝੋਟੀ ਦੀ, ਠੀਕ ਹੈ। ਉਹ ਦੋ ਵਾਰੀ ਟੀਕਾ ਭਰਨਾ ਤੁਹਾਨੂੰ ਪਤਾ ਜਦੋਂ ਬੱਚੇਦਾਨੀ ਮੰਨ ਲਓ ਨਾ ਸਹੀ ਹੋਵੇ ਤਾਂ ਕਈ ਵਾਰੀ ਇਨਫੈਕਸ਼ਨ ਵੀ ਹੋ ਜਾਂਦੀ ਹੈ ਤੇ ਪਸ਼ੂ ਬੋਲਦਾ ਵੀ ਬਹੁਤ ਬਹੁਤ ਚਿਰ ਨਹੀਂ ਗਾ, ਐਂ ਲੱਗਦਾ ਵੀ ਯਾਰ ਪਸ਼ੂ ਗੱਭਣ ਹੋ ਗਿਆ। ਤੇ ਇਹ ਹੁਣ ਬਾਈ ਨੇ ਸਾਹਨ ਤੋਂ ਬਣਾਈ ਸੀ, ਕਿੰਨੇ ਵਾਰੀ ਬਣਾਤੀ?
ਇੱਕ ਵਾਰੀ ਸਾਹਨ ਤੋਂ ਬਣਾਈ ਤੇ ਵੀ ਤਿੰਨ ਚਾਰ ਵਾਰੀ ਟੀਕਾ ਭਰਾਤਾ ਆਪਾਂ।
ਹਾਂ, ਤੂੰ ਕਹਿੰਦਾ ਸੀ ਨਾ ਦੋ ਤਿੰਨ ਵਾਰੀ ਸਾਹਨ ਤੋਂ ਬਣਾਤੀ।
ਹਾਂ।
ਤੇ ਅੱਜ ਇਹ ਫੁੱਲ ਇਨਫੈਕਸ਼ਨ ਬਈ ਇਹਨੂੰ 10 ਦਿਨ ਹੋ ਗਏ ਆ ਸਿੱਟੀ ਜਾਂਦੀ ਨੂੰ, ਤੇ ਅੱਜ ਇਹਦੇ ਦਵਾਈ ਭਰੀ ਆ ਤੇ ਇਹਨੂੰ ਲੋੜ ਹੁਣ ਦਵਾਈ ਦੀ ਸੀਗੀ, ਕਿਉਂ ਆਪਾਂ ਵੇਟ ਨਹੀਂ ਕਰ ਸਕਦੇ ਸੀ 10 ਦਿਨ ਜੇ ਪਸ਼ੂ ਗੰਦ ਸਿੱਟੀ ਜਾਂਦਾ ਤਾਂ ਕਹਿਣ ਦਾ ਮਤਲਬ ਆ ਵੀ ਰਹੀ ਨਹੀਂ ਗੀ, ਕਲੀਅਰ ਗੱਲ ਹੀ ਆ। ਤੇ ਇਹ ਚੀਜ਼ 'ਚ ਅਵੇਅਰ ਹੋਇਆ ਕਰੋ। ਮੈਂ ਅੱਗੇ ਵੀ ਵੀਡੀਓਸ ਪਾਈ ਸੀਗੀ ਵੀ ਯਾਰ ਜਦੋਂ ਤੁਸੀਂ ਪਸ਼ੂ ਪਹਿਲੀ ਵਾਰੀ ਬੋਲਦਾ ਨਾ, ਚੰਗੀ ਤਰ੍ਹਾਂ ਬੋਲਣ ਦਿਆ ਕਰੋ। ਪਸ਼ੂ ਜਦੋਂ ਗੋਹਾ ਕਰਦਾ, ਤਾਰਾਂ ਸਿੱਟਦਾ, ਉਦੋਂ ਪਸ਼ੂ ਦੇ ਟੀਕਾ ਭਰਾਓ, ਠੀਕ ਹੈ। ਤੇ ਜਾਂ ਪਸ਼ੂ ਬੋਲਦਾ, ਬੋਲਣ ਦਾ ਤਾਂ ਚਲੋ ਹੁਣ ਟਰੈਂਡ ਹੀ ਖਤਮ ਹੋ ਗਿਆ, ਬੋਲਦੇ ਤਾਂ ਪਸ਼ੂ ਹੈ ਹੀ ਨਹੀਂ ਗੇ। ਇਹ ਚੀਜ਼ ਕਰਕੇ ਪਸ਼ੂ ਰਿਪੀਟਰ ਹੁੰਦੇ ਆ ਆਪਣੇ। ਹੁਣ ਬਾਈ ਦਾ ਵੇਚਣ ਨੂੰ ਤਿਆਰ ਸੀਗਾ, ਪਰ ਇਹ 'ਚ ਝੋਟੀ ਦਾ ਕੋਈ ਕਸੂਰ ਨਹੀਂ। ਮੈਨੂੰ ਜਿੱਥੋਂ ਤੱਕ ਮੈਂ ਇਹਦੇ ਅੰਦਰ ਹੱਥ ਪਾ ਕੇ ਦੇਖਿਆ, ਮੈਨੂੰ ਇਹ ਲੱਗਿਆ ਵੀ ਝੋਟੀ ਵੱਧ ਤੋਂ ਵੱਧ ਕੋਈ ਇੱਕ ਅੱਧੀ ਵਾਰੀ ਵੱਧ ਤੋਂ ਵੱਧ ਹੋ ਸਕਦਾ ਵੀ ਮੇਰੇ ਹਿਸਾਬ ਨਾਲ ਨਾ ਰਹੀ ਹੋਵੇ ਵੀ ਬੱਚੇਦਾਨੀ ਦੇ ਹਿਸਾਬ ਨਾਲ, ਪਰ ਜਿਹੜਾ ਆਪਾਂ ਦੋ ਵਾਰੀ ਟੀਕਾ ਭਰਾਤਾ ਉਹ ਐਵੇਂ ਹੀ ਭਰਾਤਾ। ਚਲੋ ਹੁਣ ਡਾਕਟਰ ਵੀ ਕਈ ਵਾਰੀ ਟੀਕਾ ਭਰ ਕੇ ਨਹੀਂ ਜਾਣਾ, ਇਹਦੇ 'ਚ ਅਵੇਅਰ ਤੁਹਾਨੂੰ ਆਪ ਨੂੰ ਹੀ ਹੋਣਾ ਪੈਣਾ। ਮੈਂ ਬਾਈ ਨੂੰ ਵੀ ਦੱਸ ਕੇ ਹਟਿਆ। ਤੇ ਆਪਾਂ ਇਹਦੇ ਝੋਟੀ ਦੇ ਅੱਜ ਦਵਾਈ ਭਰਤੀ ਆ ਜੀ, 2-3 ਦਿਨ ਭਰਾਂਗੇ ਦਵਾਈ, ਠੀਕ ਆ। ਤੇ ਝੋਟੀ ਹੋ ਜਾਣੀ ਆ ਗੱਭਣ, ਪਾਵਾਂਗੇ ਵੀਡੀਓ ਤੁਹਾਡੇ ਸਾਹਮਣੇ ਹੀ ਆ। ਬਾਈ ਵੇਚਣ ਨੂੰ ਤਿਆਰ ਸੀਗਾ ਇਹ, ਪਰ ਝੋਟੀ ਗੱਭਣ ਹੋ ਜਾਣੀ ਆ ਜੀ। ਪਰ ਇਹ ਚੀਜ਼ ਵਾਸਤੇ ਮੈਂ ਤੁਹਾਨੂੰ ਵਾਰ-ਵਾਰ ਫੇਰ ਕਹਿੰਦਾ ਵੀ ਤੁਹਾਨੂੰ ਅਵੇਅਰ ਹੋਣਾ ਪੈਣਾ, ਤੇ ਨਹੀਂ ਤਾਂ ਫਿਰ ਹਾਲ ਇਹੀ ਰਹੂਗਾ, ਯੂਪੀ ਵਾਲੇ ਲਿਜਾਣਗੇ ਪਸ਼ੂਆਂ ਨੂੰ। ਹੁਣ ਜਾਣੀ ਇਹ ਵੀ ਯੂਪੀ ਸੀਗੀ ਤੇ ਐਂ ਪਸ਼ੂਆਂ ਦੀ ਗਿਣਤੀ ਘਟ ਰਹੀ ਆ ਆਪਣੇ ਬਸ। ਹੁਣ ਦੇਖ ਲਓ ਕਿੰਨੀ ਚੰਗੀ ਝੋਟੀ ਆ ਨੀਲੀ ਰਾਵੀ ਦੀ। ਇਹ ਠੀਕ ਆ, ਘਰ ਦੀ ਆ ਤੇਰੀ ਕਿ ਟੀਕਾ ਭਰਾਇਆ ਸੀ?
ਇਹ ਬਈ ਲਿਆਂਦੀ ਸੀ ਯਾਰ ਆਪਾਂ।
ਅੱਛਾ, ਲੈ ਕੇ ਆਇਆ ਸੀ। ਕਿੰਨੇ ਦੀ?
ਲਿਆਂਦੀ ਸੀ ਮੈਂ, ਛੋਟੀ ਲੈ ਕੇ ਆਂਦੀ ਸੀ, ਕਿਤੋਂ ਲਿਆਂਦੀ ਸੀ 12,000 ਦੀ।
ਵੇਖ ਲਓ ਤੁਸੀਂ, ਕੱਟੀ ਲੈ ਕੇ ਪਾਲ ਕੇ ਬਾਈ, ਤੇ ਅੱਜ ਹੁਣ ਜਦੋਂ ਤਿਆਰ ਹੋ ਗਈ ਬਾਈ ਵੇਚਦਾ। ਵੇਚਣ ਦੀ ਸਕੀਮ ਹੀ ਸੀ ਪੂਰੀ।
ਵੇਚਣ ਦੀ ਪੂਰੀ ਸਕੀਮ ਸੀ ਯਾਰ, ਜੋ ਰਹਿੰਦੀ ਨਹੀਂ ਸੀ ਫਿਰ ਘਰ ਦੇ ਵੀ ਅੱਕੇ ਪਏ ਸੀ।
ਨਹੀਂ, ਸਾਹਣ ਕੋਲੇ ਤਾਂ ਹੀ ਲੈ ਗਏ ਸੀ ਵੀ ਰਹੀ ਨਹੀਂ ਹੈ ਨਾ।
ਇਹ ਡੈਡੀ ਕਹਿੰਦਾ ਵੀ ਇੱਕ ਵਾਰੀ ਇਹਦਾ ਇੱਕ ਦੋ ਵਾਰੀ ਸਾਹਨ ਤੋਂ, ਅਸੀਂ ਦੋ ਵਾਰੀ ਕਰਾਤੀ ਸਾਹਨ ਤੋਂ, ਸਾਹਨ ਤੋਂ ਰਹੀ ਨਹੀਂ ਫਿਰ ਲਾਸਟ ਤੇ ਡੈਡੀ ਕਹਿੰਦਾ।
ਕਈ ਵਾਰੀ ਪਤਾ ਕੀ ਹੁੰਦਾ, ਆਪਾਂ ਐ ਨਹੀਂ ਕਹਿੰਦੇ ਕਿ ਵੀ ਕਈ ਵਾਰੀ ਪਸ਼ੂ ਟੀਕੇ ਤੇ ਨਹੀਂ ਵੀ ਰਹਿੰਦਾ, ਪਰ ਜੇ ਟੀਕੇ ਤੇ ਨਹੀਂ ਰਹਿੰਦਾ ਤਾਂ ਕੋਈ ਕਾਰਨ ਹੁੰਦਾ ਉਹਦਾ, ਮਤਲਬ ਇਹ ਨਹੀਂ ਕਿ ਵੀ ਉਹ ਸਾਹਨ ਤੋਂ ਰਹਿ ਜਾਊਗੀ। ਤੇ ਜਿਵੇਂ ਤੂੰ ਸਾਹਣ ਕੋਲੇ ਲੈ ਕੇ ਗਿਆ, ਤੇ ਉਹਦੇ 'ਚ ਇਹ ਹੁੰਦਾ ਵੀ ਕਈ ਵਾਰੀ ਪਸ਼ੂ ਕੋਈ ਪਹਿਲਾਂ ਇਨਫੈਕਸ਼ਨ ਵਾਲਾ ਗਿਆ ਵਿਆ ਹੁੰਦਾ।
ਹਾਂਜੀ।
ਪਹਿਲਾਂ ਜਦੋਂ ਟੀਕਾ ਭਰਾਇਆ ਉਦੋਂ ਸਹੀ ਸੀ?
ਉਦੋਂ ਸਹੀ ਸੀ।
ਤਾਰਾਂ ਜਮਾਂ ਸਾਫ਼ ਕਰਦੀ ਸੀ?
ਤਾਰਾਂ ਜਮਾਂ ਸਾਫ਼ ਕਰਦੀ, ਅੱਗੇ ਟੀਕਾ ਟੂਕਾ ਭਰਾਉਂਦੇ ਸੀ ਆਪਾਂ ਵੀ ਗੰਦ ਜਿਹਾ ਨੀ ਸਿੱਟਦੀ ਸੀ ਹੈਂ, ਤੇ ਹੁਣ ਤਾਂ ਗੰਦ ਜਿਹਾ ਸਿੱਟਦੀ ਹੈਗੀ।
ਜੇ ਹਾਂ ਹਾਂ ਹਾਂ। ਨਹੀਂ, ਜਦੋਂ ਟੀਕਾ ਭਰਾਇਆ ਸੀ ਤੂੰ ਇਹਦੇ, ਉਦੋਂ ਤਾਰਾਂ ਕਿਵੇਂ ਕਰਦੀ ਸੀ, ਕੀ ਕਰਦੀ ਸੀ?
ਹਾਂਜੀ। ਤਾਰਾਂ ਉਦੋਂ ਜਮਾਂ ਸਾਫ਼ ਕਰਦੀ ਸੀ, ਆਪਾਂ ਟੀਕਾ ਭਰਾਉਂਦੇ ਸੀ ਵੀ ਗੰਦ ਗੁੰਦ ਜਿਵੇਂ ਹੁਣ ਚਿੱਟੀ ਜਿਹੀ ਇਨਫੈਕਸ਼ਨ।
ਤਾਰਾਂ ਬੈਠੀ ਕਰਦੀ ਸੀ ਕਿ ਗੋਹਾ ਕਰਦੀ ਸਿੱਟਦੀ ਸੀ?
ਗੋਹੇ 'ਚ ਵੀ ਆਉਂਦੀਆਂ ਸੀ, ਬੈਠੀ ਦੇ ਵੀ ਆਉਂਦੀਆਂ।
ਮੰਨ ਲਓ ਫੇਰ ਕਹਿਣ ਨਹੀਂ, ਉਹ ਤਿੰਨੇ ਵਾਰੀ?
ਹਾਂਜੀ, ਤਿੰਨੇ ਵਾਰੀ, ਤਿੰਨੇ ਵਾਰੀ।
ਤਿੰਨੇ ਵਾਰੀ ਨਹੀਂ ਹੁਣ, ਤਿੰਨੇ ਵਾਰੀ।
ਹਾਂਜੀ।
ਅੱਛਾ, ਫੇਰ ਤਾਂ ਸਮਝ ਲਓ ਰਿਪੀਟਰ ਹੀ ਆ, ਪਰ ਮੇਰੇ ਹਿਸਾਬ ਨਾਲ ਪਹਿਲੀ ਵਾਰੀ ਨਹੀਂ ਹੋਣਗੀਆਂ, ਕਿਉਂ ਬੱਚੇਦਾਨੀ ਤੋਂ ਨਹੀਂ ਲੱਗਦਾ ਮੈਨੂੰ ਵੀ ਇੰਨੀਆਂ ਤਾਰਾਂ ਕਰ ਚੁੱਕੀ ਹੋਊਗੀ। ਮੇਰੇ ਹਿਸਾਬ ਨਾਲ ਇਹਦੀ ਦੂਜੀ ਤੀਜੀ ਹੀਟ, ਵੱਧ ਤੋਂ ਵੱਧ ਦੂਜੀ ਤੀਜੀ ਹੀਟ।
ਠੀਕ।
ਬਈ ਤੈਨੂੰ ਜਿਹੜੇ ਟੀਕੇ ਤੂੰ ਪਹਿਲਾਂ ਭਰਾਏ ਆ, ਉਦੋਂ ਝੋਟੀ ਸਹੀ ਬੋਲੀ ਨਹੀਂ ਹੋਣੀਗੀ, ਜਾਂ ਕੋਈ ਮੰਨ ਲਓ ਬੱਚੇਦਾਨੀ ਇਹਦੀ ਵੀਕ। ਜਦੋਂ ਡਾਕਟਰ ਟੀਕਾ ਭਰ ਕੇ ਗਿਆ, ਤੈਨੂੰ ਕਹਿ ਕੇ ਗਿਆ ਸੀ ਵੀ ਪਾਊਡਰ ਦੇ ਦਿਓ?
ਪਾਊਡਰ ਨਹੀਂ, ਬਾਅਦ ਚ ਮੈਂ ਉਹਨੂੰ ਫੋਨ ਲਾਇਆ, ਮੈਂ ਕਿਹਾ ਵੀ ਝੋਟੀ ਆਪਣੀ ਤਾਰਾਂ ਕਰੀ ਜਾਂਦੀ 2-3 ਦਿਨ ਬਾਅਦ, ਤੇ ਉਹ ਕਹਿੰਦਾ ਵੀ ਪਾਊਡਰ ਪਾ ਦੇ ਇਹਨੂੰ ਰਿਪਰੋਬਿਨ, ਮੈਂ ਪਾਊਡਰ ਪਾ ਤਾ।
ਹਾਂ ਹਾਂ ਹਾਂ। ਬਸ ਫਿਰ ਉਦੋਂ ਝੋਟੀ ਦੀ ਬੱਚੇਦਾਨੀ ਵੀਕ ਸੀਗੀ।
ਠੀਕ।
ਕਿਉਂ ਫੇਰ ਹੀ ਅਕਸਰ ਬੰਦਾ ਕਹੂਗਾ ਨਾ ਵੀ ਯਾਰ ਉਹਨੂੰ ਪਤਾ ਸੀਗਾ ਵੀ ਬੱਚੇਦਾਨੀ ਕਮਜ਼ੋਰ ਆ, ਫਿਰ ਉਹ ਦੂਰੀ ਵਾਰੀ ਆਇਆ ਵੀ ਨਹੀਂ ਹੋਣਾ ਟੀਕਾ ਭਰਨ, ਉਹਨੇ ਕਿਹਾ ਹੋਊਗਾ ਵੀ ਯਾਰ ਪਾਊਡਰ ਪਾ ਦੇ, ਹਨਾ।
ਹਾਂ ਹਾਂ, ਉਹ ਕਹਿੰਦਾ ਕੋਈ ਨਹੀਂ, ਜਦੋਂ ਹੁਣ ਤਾਰਾਂ ਕੀਤੀਆਂ ਕਹਿੰਦਾ ਪਾਊਡਰ ਪਾ ਦੇ, ਆਪਾਂ ਉਦੋਂ ਬਾਅਦ ਭਰ ਦਾਂਗੇ।
ਹਾਂ, ਉਹਦੀ ਬੱਚੇਦਾਨੀ ਵੀਕ ਕਰਕੇ ਇਹ ਸਮੱਸਿਆ ਤੈਨੂੰ ਆਈ ਹੈ। ਤੇ ਇਹ ਚੀਜ਼ ਦਾ ਤੈਨੂੰ ਮੈਂ ਦੱਸਿਆ ਵੀ ਧਿਆਨ ਰੱਖਿਆ ਕਰ। ਹੁਣ ਵੀ ਜਦੋਂ ਤੇਰੀ ਝੋਟੀ ਮੈਂ ਦਵਾਈ ਭਰੂੰਗਾ, 2 ਦਿਨ ਇਹਦੇ ਇੱਕ ਦਿਨ ਹੋਰ ਛੱਡ ਕੇ, ਤੇ ਉਸ ਤੋਂ ਬਾਅਦ ਜਦੋਂ ਇਹ ਗੋਹਾ ਕਰਦੀ ਤਾਰਾਂ ਸਿੱਟੂਗੀ ਜਾਂ ਰਿੰਗੂਗੀ, ਉਦੋਂ ਮੈਨੂੰ ਦੱਸਣਾ।
ਹਾਂਜੀ। ਠੀਕ।
ਜੇ ਮੈਸ ਕਈ ਵਾਰੀ ਪਸ਼ੂ ਦਵਾਈ ਭਰੀ ਤੋਂ ਬਾਅਦ 10 ਦਿਨਾਂ ਬਾਅਦ ਜਾਂ ਹਫ਼ਤੇ ਦੇ ਵਿੱਚ ਹੀਟ ਕੱਢ ਲੈਂਦਾ, ਤਾਂ ਨਹੀਂ ਟੀਕਾ ਭਰਾਉਣਾ।
ਹਾਂਜੀ।
ਜੇ 20 ਦਿਨਾਂ ਬਾਅਦ ਹੀਟ ਕੱਢੂਗੀ ਫਿਰ ਟੀਕਾ ਭਰਾਂਗੇ। ਜੇ 10 ਦਿਨਾਂ ਬਾਅਦ ਇਹਨੇ ਹੀਟ ਕੱਢੀ ਤਾਂ ਹੀਟ ਮਿਸ ਕਰਾ ਦੀ।
ਠੀਕ।
ਠੀਕ ਹੈ, ਜੇ ਇਹ ਚੀਜ਼ ਧਿਆਨ ਨਾਲ ਸੁਣ ਲਓ ਜੀ ਵੀ ਜੇ ਦਵਾਈ ਭਰੀ ਤੋਂ ਬਾਅਦ ਪਸ਼ੂ ਹਫ਼ਤੇ ਦੇ ਵਿੱਚ ਵਿੱਚ ਹੀਟ ਕੱਢਦਾ ਤਾਂ ਤੁਸੀਂ ਟੀਕਾ ਨਹੀਂ ਭਰਾਉਣਾ, ਕਿਉਂ ਦਵਾਈ ਦਾ ਅਸਰ ਹੁੰਦਾ ਤੇ ਗੱਭਣ ਦੇ ਚਾਂਸ ਬਹੁਤ ਘੱਟ ਜਾਂਦੇ ਆ। ਠੀਕ ਹੈ, ਜੇ ਪਸ਼ੂ ਹਫ਼ਤੇ 10 ਦਿਨ, 10 ਦਿਨ ਪਲੱਸ ਹੋ ਕੇ ਹੀਟ ਕੱਢਦਾ ਤੇ ਫਿਰ ਤੁਸੀਂ ਟੀਕਾ ਭਰਾ ਸਕਦੇ ਆ। ਵੈਸੇ ਤਾਂ ਮੇਰੇ ਹਿਸਾਬ ਨਾਲ ਤੁਸੀਂ ਇੱਕ ਹੀਟ ਛੁਡਾ ਹੀ ਦਿਓ ਦਵਾਈ ਤੋਂ ਬਾਅਦ ਤਾਂ ਜ਼ਿਆਦਾ ਵਧੀਆ। ਤੇ ਧੰਨਵਾਦ ਜੀ, ਵੀਡੀਓ ਨੂੰ ਕਰਿਓ ਜੇ ਵੱਧ ਤੋਂ ਵੱਧ ਸ਼ੇਅਰ, ਤੇ ਕੋਈ ਨਹੀਂ ਝੋਟੀ ਤੁਹਾਨੂੰ ਚੈੱਕ ਪਾਸ ਕਰਕੇ ਵੀ ਦਿਖਾਵਾਂਗੇ ਜੀ। ਧੰਨਵਾਦ ਜੀ।